ਸ੍ਰੀ ਅਕਾਲ ਜੀ।
ਵਾਹ ਓਏ ਸ਼ੇਰਾ, ਕਿਆ ਗੱਲ ਹੈ।
ਹੋਰ ਜੀ।
ਪਹਿਲੀ ਹੱਥ ਕਿਵੇਂ ਲਾਤੇ, ਕੋਈ ਗਾਉ ਹੋਊ ਤਾਂ ਅਜੇ ਤੱਕ।
ਨਾ ਨਾ, ਗਾਉ ਦਾ ਕੀ ਹੈ ਤਾਇਆ ਜੀ।
ਹਾਂ। ਹੋਰ ਸੁਣਾ, ਘਰੇ ਠੀਕ
ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ।
ਕਿਹਦਾ?
ਵੱਡਿਆਂ ਦਾ।
ਹਾਂ, ਆ ਗਈ ਪੁੱਤ ਸੁਰਤ। ਕਿੰਨੇ ਸਾਲ ਦੀ ਉਮਰ ਹੋ ਗਈ ਓਏ?
ਹੋ ਗਈ ਮੇਰੀ 32-33 ਸਾਲ ਦੀ ਉਮਰ।
ਚੱਲ ਚੱਲ, 33 ਸਾਲ ਦੇ ਸੁਰਤ ਤਾਂ ਆ ਗਈ ਭਾਈ, ਵੱਡਿਆਂ ਦਾ ਸਤਿਕਾਰ ਕਰਨਾ। ਹੁਣ ਤਾਂ ਭੈਣ ਦਾ ਗੇਬਾ ਹੀ ਕਹਿੰਦਾ ਰਿਹਾ ਹੁਣ ਤੱਕ ਤਾਂ ਤੂੰ।
ਹੋਰ ਗੇਬਾ ਵੀ ਫਿਰ ਠੀਕ ਆ, ਨਜ਼ਾਰਾ ਹੀ ਆਉਂਦਾ ਗੇਬਾ ਕਹੇ ਦਾ।
ਹਾਂ, ਗੇਬਾ ਭਾਈ ਦਾ ਨਜ਼ਾਰਾ ਦੱਸ।
ਉਹ ਵੀ ਸਤਿਕਾਰ ਹੈ।
ਅੱਜ ਸਵੇਰੇ ਜੀ ਕਿਵੇਂ ਆ ਗਿਆ ਤੂੰ ਉਰੇ?
ਸਾਰਾ ਪਿੰਡ ਦਾ ਗੇਬਾ ਹੀ ਕਹਿੰਦਾ ਤੈਨੂੰ।
ਤੜਕੀ ਕਿਵੇਂ ਆ ਗਿਆ ਤੂੰ ਬਾਹਰ?
ਤੜਕੀ ਤਾਂ ਆਇਆ ਕੋਈ ਕੰਮ ਤੇਰੇ ਕੋਲੇ।
ਕੰਮ ਮੇਰੇ ਨੂੰ ਭੈਣ ਦਾ ਕੀ ਆ ਗਿਆ ਤੜਕੀ?
ਉਹ ਤਾਂ ਜਿਹੜਾ ਆਪਾਂ ਮੈਂ ਉਹ ਨਹੀਂ ਕਰਵਾਉਂਦਾ ਫਿਰਦਾ ਜੀ।
ਕੀ?
ਉਹ ਬਾਹਰ ਵਾਲਾ ਤੈਨੂੰ ਕਿਹਾ ਵੀ ਕੰਮ ਬਣ ਗਿਆ ਆਪਣਾ।
ਅੱਛਾ, ਉਹ ਪਾਸਪੋਰਟ ਜਿਹਾ ਜਿਹੜਾ ਤੂੰ ਕਹਿ ਰਿਹਾ ਤੂੰ ਤੇ। ਹਾਂ।
ਉਹ ਅੱਜ ਜਾਣਾ ਮਾੜਾ ਜਿਹਾ ਚੰਡੀਗੜ੍ਹ ਤੱਕ।
ਅੱਛਾ।
ਕੰਮ ਉੱਥੇ ਕੋਈ ਮੈਡੀਕਲ ਜਿਹਾ ਹੁੰਦਾ ਹੁੰਦਾ।
ਅੱਛਾ।
ਕੋਈ ਹੋਰ।
ਇਹ ਕੀ ਹੁੰਦਾ ਉਹ ਵੈਸੇ?
ਕੰਮ ਜੇ ਹੁੰਦੇ ਨੇ। ਉਹ ਬਸ ਹੁੰਦਾ ਉਹਨਾਂ ਦਾ, ਕਰਦੇ ਨੇ ਕੋਈ ਚੈਕਿੰਗ ਕਰਦੇ ਨੇ ਉਹ ਸਰੀਰ ਦੀ।
ਅੱਛਾ, ਤੇਰੇ ਸਰੀਰ ਚੈੱਕ ਕਰਨ ਲੱਗੇ ਵੀ ਠੀਕ ਹੈ।
ਹਾਂ।
ਅੱਛਾ। ਤੇ ਕਰਾ ਦੇ, ਉਹਦਾ ਨਾਲ ਤਾਂ ਵਧੀਆ ਸਮਾਂ ਜੀ, ਤੈਨੂੰ ਬਿਮਾਰੀ ਪਤਾ ਲੱਗ ਜੂਗੀ ਹੈ ਕਿ ਨਹੀਂ।
ਫਿਰ ਹੁਣ ਉਹ ਤਾਂ ਕਰਾਉਣਾ ਤਾਂ ਪਊਗਾ ਹੁਣ। ਹਾਂ। ਫਿਰ ਪੈਸਿਆਂ ਦੀ ਘਾਟ ਹੈ ਹੁਣ। ਲਾਣੇਦਾਰ ਨੂੰ ਪੁੱਛਿਆ ਸੀ, ਉਹ ਕਹਿੰਦਾ ਤੇਰੇ ਤਾਈ ਨੂੰ ਪੁੱਛ ਲਈਂ, ਕਹਿੰਦਾ ਉਹਦੀ ਪੈਨਸ਼ਨ ਪੁਨਸ਼ਨ।
ਨਾ ਮੈਨੂੰ ਐਂ ਦੱਸ ਭਾਈ।